ਪਿਆਰਿਓ, ਆਪਣਾ 6:15, 6:30 ਹੋ ਗਏ ਆ। ਹੁਣ ਚਾਲੇ ਪਾਉਣ ਲੱਗੇ ਆ ਆਪਾਂ। ਤੇ ਇੱਥੇ ਇੱਕ ਆਹ ਕੰਮ ਹੋ ਗਿਆ, ਬੂਟ ਮੈਂ ਭੁੱਲ ਗਿਆ ਬਾਹਰ। ਇੱਕ ਬੂਟ ਪਿਆ, ਇੱਕ ਪਤਾ ਨਹੀਂ ਕਿੱਥੇ ਆ, ਕੁੱਤੇ ਲੈ ਗਏ ਪਤਾ ਨਹੀਂ। ਹੁਣ ਲੱਭਦੇ ਆ, ਇੱਧਰ ਉੱਧਰ ਦੇਖਦੇ ਆਂਗੇ। ਆਹ ਮਸ਼ੀਨ ਰੱਖੀ ਹੋਈ ਆ ਬਾਬਿਆਂ ਨੇ। ਆਹ ਕਮਰੇ ਸੀ, ਉਹ ਦੇਖੋ ਸਿੰਘ ਦਮਾਲਾ ਸਜਾਈ ਜਾਂਦਾ। ਚੱਲ ਹੁਣ ਉਧਰੋਂ ਬਾਬੇ ਕੋਲੋਂ ਚਾਹ ਛਕਦੇ ਆ ਬਣਾ ਕੇ। ਬੂਟ ਲੱਭਣ ਲੱਗੇ ਹੋਏ ਆ ਪਿਆਰਿਓ, ਹੁਣ ਕੀ ਪਤਾ ਕਿੱਥੇ ਲੈ ਕੇ ਗਏ ਹੋਣਗੇ ਕੁੱਤੇ। ਬੜਾ ਮਾੜਾ ਕੰਮ ਹੋਇਆ ਯਾਰ ਬੂਟਾਂ ਬਿਨਾਂ ਦਾ। ਚੱਲ ਇੰਨਾ ਸ਼ੁਕਰ ਆ ਵੀ ਅੱਜ ਦਿਨ ਲਾਸਟ ਆ, ਨਹੀਂ ਤਾਂ ਬਾਹਲਾ ਔਖਾ ਹੋਣਾ ਸੀ। ਬਾਹਰ ਲੈ ਗਏ, ਹੁਣ ਕੀ ਪਤਾ ਕਿੱਥੇ ਲੈ ਗਏ।
ਲੈ ਕੇ ਬਾਹਰ ਮੈਂ ਖੇਡਦੇ ਹੋਣਗੇ ਕਿਤੇ ਨਾ ਕਿਤੇ, ਨਾਲੇ ਜਿੱਥੇ ਆਪ ਮਸਤੀ ਮਾਂ ਬਾ ਉਹ ਖੇਡ ਉੱਥੇ ਹੀ ਛੱਡ ਉਹਨਾਂ ਨੇ।
ਚੱਲ ਚੱਲ ਕੋਈ ਨਹੀਂ,
ਮੈਂ ਕਿਹਾ ਜੇ ਆਪਾਂ ਸਾਈਕਲ ਸੂਕਲ ਬਾਹਰ ਛੱਡ ਦਿੰਦੇ, ਅੱਧੇ ਖਬਰੇ ਬੈਗ ਪੱਟ ਲੈਂਦੇ।
ਵਧੀਆ, ਮੈਂ ਉਹੀ ਤਾਂ ਕਹਿਣਾ, ਵਧੀਆ ਰਹਿ ਗਏ। ਆਪਣੇ ਬੈਗਾਂ ਬੂਗਾਂ ਦਾ ਕੀ ਪਤਾ ਕੀ ਕਰ ਦਿੰਦੇ।
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।
ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ।
ਸਿੱਧ ਆਸਣ ਸਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤੋ, ਆਪਾਂ ਹੁਣ ਚਾਲੇ ਪਾਉਣ ਲੱਗੇ ਆ ਇੱਥੋਂ ਗੁਰੂ ਘਰ ਤੋਂ। ਆਪਣਾ 7 ਕੁ ਵੱਜਣ ਵਾਲੇ ਆ ਵਾ, 5-7 ਮਿੰਟ ਹੀ ਰਹਿ ਗਏ 7 ਵੱਜਣ 'ਚ। ਤੇ ਹੁਣ ਬਾਅਦ ਦੋ ਆਪਾਂ ਇੱਥੇ ਚਾਹ ਵਗੈਰਾ ਛਕ ਲਈ, ਨਾਲ ਬਿਸਕੁਟ ਸੀਗੇ ਪਾਰਲੇ ਜੀ ਵਾਲੇ। ਤੇ ਹੁਣ ਬਸ 2 ਕੁ ਘੰਟੇ ਬਾਟ ਕੱਢਦੇ ਆ, ਖਿੱਚਦੇ ਆ ਬਰੀ 2-2.5 ਘੰਟੇ, ਅੱਗੇ ਜਾ ਕੇ ਫਿਰ ਪ੍ਰਸ਼ਾਦੇ ਪਾਣੀ ਛਕਾਂਗੇ। ਚਲੋ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂ ਲੋ ਬਾਈ, ਆ ਬਾਈ ਹੁਣੀ ਨਾ ਕਪੈਨ ਲੈ ਕੇ ਆਏ ਨੇ, ਉਰੇ ਹੀ ਰੁਕੇ ਹੋਏ ਸੀਗੇ ਰਾਤ ਗੁਰੂ ਘਰ 'ਚ। ਇਹ ਕਹਿੰਦੇ 10 ਕੁ ਦਿਨਾਂ ਨੂੰ ਕੰਮ ਚੱਲ ਪੈਣਾ ਉਰੇ। ਆਹ ਬਾਈ ਆ, ਇਹ ਕਹਿੰਦੇ 10 ਕੁ ਦਿਨਾਂ ਨੂੰ ਕੰਮ ਚੱਲ ਪੈਣਾ ਤੇ ਖਿੱਚਦੇ ਆ ਫਿਰ ਕੰਮ। ਇਹ ਅੰਦਰ ਹੀ ਸੌਂ ਜਾਂਦੇ। ਇਹਨਾਂ ਨੇ ਪਰਾਲੀ ਸਿੱਟੀ ਹੋਈ ਆ, ਨਿੱਘ ਬਹੁਤ ਆ ਅੰਦਰ ਹੀ, ਦਿਖਾਇਆ ਸੀ ਇਹਨਾਂ ਨੇ। ਚਲੋ ਜੀ, ਹੁਣ ਨਿਕਲੀਏ ਗੁਰੂ ਘਰ ਤੋਂ, ਪਾਈਏ ਚਾਲੇ। ਆ ਲਓ ਪਿਆਰਿਓ, ਘੰਟਾ ਹੋਣ ਵਾਲਾ ਆਪਾਂ ਨੂੰ ਚੱਲਿਆਂ ਨੂੰ, ਪਤਾ ਵੀ ਨਹੀਂ ਲੱਗਿਆ ਗੱਲਾਂ ਗੱਲਾਂ 'ਚ। ਤੇ 8 ਵੱਜਣ ਵਾਲੇ ਆ। ਅੱਜ ਆਪਾਂ ਸਫ਼ਰ 'ਚ, ਹੁਣ ਤੱਕ ਦੇ ਸਫ਼ਰ 'ਚ ਸਭ ਤੋਂ ਪਹਿਲਾਂ ਤੁਰੇ ਆ ਪੂਰੇ 7 ਵਜੇ। ਨਹੀਂ ਅੱਗੇ 7:30, 7:45, 8 ਐਂ ਚੱਲਦੇ ਰਹੇ ਆ।
ਓ ਪਿਆਰਿਓ, ਆਹ ਨਾਰੀਅਲ ਦਾ ਦਰਖਤ ਇੱਕੋ ਹੀ ਖੜਾ, ਦੇਖੋ ਕਿੰਨਾ ਸੋਹਣਾ ਲੱਗਦਾ ਵਿਚਾਲੇ, ਲੱਗਦਾ ਨਾ ਸੋਹਣਾ। ਆ ਲਓ ਪਿਆਰਿਓ, 96 ਰਹਿ ਗਿਆ। ਵਧੀਆ ਝੁੱਟੀ ਲੱਗ ਗਈ ਆਪਣੀ 1.5 ਘੰਟੇ ਦੇ। 1.5 ਘੰਟੇ 'ਚ ਆਪਾਂ 27 28 ਕਿਲੋਮੀਟਰ ਨਿਕਲੇ ਆਏ। ਲਓ ਪਿਆਰਿਓ, 9:30 ਦਾ ਟਾਈਮ ਹੋ ਗਿਆ। ਫੋਨ ਆ ਗਿਆ ਸੀ ਮੈਨੂੰ ਬਾਬਾ ਜੀ ਦਾ ਲੁਧਿਆਣੇ ਵਾਲੇ, ਜਿਹੜੇ ਤੁਹਾਨੂੰ ਦੱਸਿਆ ਹੋਇਆ ਆਪਣੇ ਰਣੀਆਂ ਪਿੰਡ ਤੋਂ ਬਾਬਾ ਰਣਧੀਰ ਸਿੰਘ, ਉਹਨਾਂ ਨਾਲ ਹੁਣ ਲੱਗਿਆ ਰਿਹਾ 15-20 ਮਿੰਟ, ਨਾਲੇ ਬਾਟ ਨਿਕਲੇ ਆਈ। ਆ ਲਓ ਪਿਆਰਿਓ, ਇਦਾਂ ਦੀ ਸੜਕ ਆ ਗਈ ਹੁਣ, ਖਰਾਬ ਥੋੜੀ ਜੀ, ਹੁਣੀ ਆਈ ਆ ਇਹ। ਇਹ ਐਂ ਆ ਰੋਡਾਂ ਦੇ ਕੰਮ ਚੱਲੀ ਜਾਂਦੇ ਨੇ, ਬਣੀ ਜਾਂਦੇ ਆ ਰੋਡ। ਹੰਗੋਲੀ ਤੋਂ ਪਹਿਲਾਂ ਹੰਗੋਲੀ ਪਹੁੰਚ ਜਾਣਾ ਅੱਧੇ ਘੰਟੇ ਤੱਕ, 9:25 ਹੋਏ ਨੇ ਹਲੇ। ਉੱਥੇ ਗੁਰੂ ਘਰ ਦੇਖਦੇ ਆ, ਜੇ ਮਿਲ ਗਿਆ ਨੇੜੇ ਉੱਥੇ ਪ੍ਰਸ਼ਾਦਾ ਛਕਦੇ ਆ, ਨਹੀਂ ਫਿਰ ਦੁੱਧ ਦੁੱਧ ਲੈ ਕੇ ਆਪਣੇ ਕੋਲ ਕਲੌਕਸ ਹੈਗੇ ਨੇ, ਉਹਨਾਂ ਦੀ ਹਲੇ ਵਾਰੀ ਨਹੀਂ ਆਈ ਹੁਣ ਤੱਕ, ਅੱਜ ਉਹ ਛਕਦੇ ਆ ਫਿਰ। ਆਹ ਲਓ ਪਿਆਰਿਓ, ਹੁਣ ਉਹ ਚੜ੍ਹਾਈ ਨਾਲ ਮੱਥਾ ਲੱਗਣਾ, ਦੇਖੋ ਕਿੱਡੀ ਤਗੜੀ ਚੜ੍ਹਾਈ ਆ। ਆਹ ਲਓ ਪਿਆਰਿਓ, ਹੰਗੋਲੀ 44 45 ਕਿਲੋਮੀਟਰ ਸੀ ਜਦੋਂ ਗੁਰੂ ਘਰ ਤੋਂ ਚਾਲੇ ਪਾਏ ਸੀਗੇ ਨਾਨਕਸਰ ਠਾਠ ਤੋਂ, 4 ਕਿਲੋਮੀਟਰ ਰਹਿ ਗਿਆ। ਲਓ ਪਿਆਰਿਓ, ਆਹ ਜਗ੍ਹਾ ਨਜ਼ਰ ਪੈ ਗਈ ਆਪਣੇ ਜਾਂਦੇ, ਉਹ ਦੇਖੋ ਛਾਵੇਂ, ਉੱਥੇ ਸਾਈਕਲ ਲਾ ਕੇ ਚਾਹ ਬਣਾਉਣੇ ਆ ਐਨਰਜੀ ਵਾਲੀ, ਚਾਹ ਛਕਦੇ ਆ ਐਨਰਜੀ ਵਾਲੀ। ਉਹ ਬਾਈ ਕਹਿੰਦਾ ਪਾਣੀ ਪੂਣੀ ਪੀਣਾ, ਮੋਟਰ ਚਲਾ ਦਿੰਦਾ ਤਾਜੀ। ਆਹ ਲਓ, ਇਦਾਂ ਦੇ ਬੰਦੇ ਆ ਉਰੇ। ਪਿਆਰਿਓ, ਆਹ ਲਾਤਾ ਆਪਾਂ ਸਾਈਕਲ, ਆਹ ਲਓ, ਆਹ ਬਾਈ ਦਾ ਸਾਈਕਲ ਖੜਾ, ਮੇਰਾ ਸਟੈਂਡ ਟੁੱਟ ਗਿਆ ਸੀ, ਉਹ ਬਾਈ ਪਾਣੀ ਲਿਆਉਂਦਾ ਭਰ ਕੇ। ਆਹ ਲਓ, ਚਾਹ ਵਗੈਰਾ ਬਣਾਉਂਦੇ ਆ। ਐਦਾਂ ਲਾਤਾ ਪਿਆਰਿਓ ਸਾਈਕਲ ਰੋੜੇ ਜੇ ਨਾਲ ਖੜਾ ਕੇ।
ਭਾਈ ਚਾਹ ਕਰੀ ਆ ਸਿੰਘਾਂ ਨੇ, ਆ ਜਾਓ ਭਾਈ, ਛਕ ਲਓ ਵੀਰੋ।
ਮੈਂ ਪਹਿਲਾਂ ਕਹਿ ਕੇ ਹਟਿਆ, ਆਉਣ ਲੱਗਿਆ, ਮੈਂ ਕਿਹਾ ਆਹ ਟਿਕਾਣਾ ਵਧੀਆ।
ਤੇ ਇੱਕ ਜ਼ਰੂਰੀ ਬੇਨਤੀ ਵੀਰ ਜ਼ਰੂਰ ਆ ਸਾਰਿਆਂ ਨੂੰ, ਜਦੋਂ ਵੀ ਕਿਤੇ ਇਦਾਂ ਬੈਠੋ ਉੱਠੋ ਤਾਂ ਜਿਹੜੀ ਇੱਥੇ ਬੂਟੀ ਆ, ਗਾਜਰ ਬੂਟੀ ਜੀ, ਘਾਹ ਬੂਟੀ, ਕੋਈ ਵੀ ਇਹਦੇ ਨੇੜੇ ਨਹੀਂ ਜਾਣਾ, ਨਾ ਇਹਨੂੰ ਹੱਥ ਲਾਉਣਾ। ਜਿੱਥੇ ਤੁਸੀਂ ਲਾ ਬੈਠੇ ਉੱਥੇ ਖਾਜ ਸ਼ੁਰੂ ਹੈ ਜੀ।
ਉੱਥੇ ਸ਼ੁਰੂ ਆ ਨਾ, ਬਹੁਤ ਔਖੀ ਕਰਦੇ ਆ।
ਉੱਥੇ ਖਾਜ ਸ਼ੁਰੂ ਹੈ। ਇਸ ਕਰਕੇ ਇਹਨਾਂ ਚੀਜ਼ਾਂ ਨੂੰ, ਆ ਪੱਥਰ ਵੀ ਨੇ ਜਿਹੜੇ, ਇਹ ਵੀ ਕੈਮੀਕਲ ਵਾਲੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਕੈਮੀਕਲ ਨੇ, ਇਹਨਾਂ ਨੂੰ ਵੀ ਮਾੜਾ ਜਿਹਾ ਬਚਾਏ ਰੱਖੋ ਦੂਰ, ਵੀ ਹਾਂ ਆਪਣੇ ਸਰੀਰ ਨੂੰ ਉਹ ਜੇ ਕਿਤੇ ਸੌਫਟ ਹਿੱਸੇ ਨੂੰ ਨਾ ਲੱਗੇ, ਸਕਿਨ ਨੂੰ, ਵੀ ਜਿੱਥੋਂ ਆਪਾਂ ਨੂੰ ਕੋਈ ਪ੍ਰੋਬਲਮ ਸ਼ੁਰੂ ਹੋਵੇ।
ਹਾਂ, ਕਿਉਂਕਿ ਇਹ ਕਿਹੜਾ ਮਿੱਟੀ ਆ ਯਾਰ।
ਇਹ ਮਿੱਟੀ ਨਹੀਂ ਹੈਗੀ, ਇਹ ਕੈਮੀਕਲ ਨਾਲ ਭਰੇ ਹੋਏ ਪੱਥਰ ਨੇ। ਔਰ ਇਹ ਪਾਣੀ ਵੀ ਇਹੋ ਜਿਹਾ, ਇਹ ਹਰ ਚੀਜ਼ ਨੂੰ ਕਾਲਾ ਕਰ ਦਿੰਦਾ ਕਲਰ ਨੂੰ।
ਕੀ ਹੋ ਜਾਊਗਾ ਕੰਮ।
ਘੈਂਟ ਆ ਨਾ ਆਹ ਚੀਜ਼।
ਹਾਂ, ਇਹ ਲੈ ਕੇ ਆਉਣਾ ਮੈਂ ਵੀ, ਮੈਂ ਪਹਿਲਾਂ ਲੈ ਗਿਆ ਸੀ ਉਧਰ ਨੂੰ ਮੋਰਨੀ ਹਿੱਲ ਨੂੰ।
ਇਹ ਮੈਂ ਸਾਰੀਆਂ ਚੀਜ਼ਾਂ ਨਾ ਇਹ ਟਰੈਕਾਂ ਵਾਸਤੇ ਰੱਖੀਆਂ ਹੋਈਆਂ ਸੀ।
ਬਸ ਛੱਡ ਦੇ। ਪੱਥਰਾਂ ਦਾ ਫਾਇਦਾ ਵੀ ਹਵਾ ਨਹੀਂ, ਛੋਟੀਆਂ ਚੀਜ਼ਾਂ ਚਾਹੀਦੀਆਂ ਨੇ, ਭਾਰਾ ਚੱਕਿਆ ਨਹੀਂ ਜਾਂਦਾ।
ਟਰੈਕ ਦੇ ਵਿੱਚ, ਕਿਉਂਕਿ ਇਹ ਛੋਟੀਆਂ ਚੀਜ਼ਾਂ ਹੀ ਚਾਹੀਦੀਆਂ ਹੁੰਦੀਆਂ, ਭਾਰ ਇੰਨਾ ਚੱਕਿਆ ਨਹੀਂ ਜਾਂਦਾ। ਦੋ ਬੰਦਿਆਂ ਦਾ ਯਾਰ ਫਾਇਦਾ ਵੀ ਐਂ ਆ।
ਹਾਂ, ਫਾਇਦਾ ਵੀ ਆਹੀ।
ਹੁਣ ਜੇ ਇੱਕ ਬੰਦਾ ਹੋਵੇ, ਅਗਲਾ ਕਹੇ ਯਾਰ ਟਾਈਮ ਲੱਗ ਜੂ।
ਉਹ ਟਾਈਮ ਲੱਗੂਗਾ, ਕਾਹਨੂੰ ਕਰਨਾ ਹੈ।
ਭਾਜੀ ਹੁਣ ਇੱਕ ਕੰਮ ਪਿਆਰਿਓ, ਆ ਸਿੰਘ ਆਪਣਾ ਦੁੱਧ ਪੁੱਛਣ ਗਿਆ, ਪਰ ਮੈਨੂੰ ਲੱਗਦਾ ਨਹੀਂ ਇੱਥੋਂ ਮਿਲੂ। ਮੈਂ ਪਹਿਲਾਂ ਹੀ ਕਹਿਤਾ ਸੀ ਵੀ ਹੈ ਨਹੀਂ ਇਹਨਾਂ ਕੋਲ। ਦੇਖਦੇ ਆ ਆਪਾਂ ਹੁਣ ਦੁੱਧ ਲੈ ਕੇ ਕਲੌਕਸ ਖਾਣੇ ਆ ਨਾ। ਚਲੋ ਨਹੀਂ ਮਿਲਿਆ ਤਾਂ ਅੱਗੇੋਂ ਲੈ ਲਾਂਗੇ ਜਾ ਕੇ। ਲਓ ਪਿਆਰਿਓ, ਆਹ ਬਾਈਆਂ ਨੇ ਆਪਾਂ ਨੂੰ ਬਾਜ ਮਾਰ ਲਈ ਇੱਥੋਂ ਲੰਘੇ ਜਾਂਦਿਆਂ ਨੂੰ, ਕਹਿੰਦੇ ਚਾਹ ਪੀ ਲਓ, ਚਾਹ ਪੀ ਲਓ। ਫਿਰ ਆਪਾਂ ਆ ਗਏ ਸੀਗਾ। ਚਲੋ ਅਗਲਾ ਪਿਆਰ ਨਾਲ ਕਹਿੰਦਾ ਚਾਹ ਛਕ ਲਓ, ਚਾਹ ਛਕ ਲੈਂਦੇ ਆ, ਫਿਰ ਅੱਗੇ ਜਾ ਕੇ ਦੇਖਦੇ ਆ। ਪ੍ਰਸਾਦਾ ਪਾਣੀ ਹਲੇ ਛਕਿਆ ਨਹੀਂ ਆਪਾਂ, ਫਿਰ ਛਕਦੇ ਆ। ਆਹ ਲਓ, ਆਹ ਨਾਲ ਹੋਟਲ ਬਣਿਆ ਹੋਇਆ ਤੇ ਆਹ ਬਾਈ ਚਾਹ ਬਣਾ ਰਿਹਾ ਹੁਣ। ਇਹ ਬਾਈ ਨੇ ਬਾਜ ਮਾਰ ਲਈ ਸੀ ਆਪਾਂ ਨੂੰ। ਪਸੰਦ ਉਦੋਂ ਕਰੇਟਾ ਨਵੀਂ ਨਵੀਂ ਆਈ ਹੋਣੀ ਆ।
ਹਾਂ, ਕਹਿੰਦਾ ਮੈਂ ਨਵੀਂ ਨਹੀਂ ਆਈ ਸੀ। ਹਾਂ ਬਾਬਾ ਜੀ ਨੇ ਕਰੇਟਾ ਲਈ, ਮੈਨੂੰ ਲੈ ਗਿਆ ਨਾਲ।
ਹਾਂ ਹਾਂ, ਅੱਛਾ,
ਦੂਈ ਗੱਡੀ ਸੀ ਸਵਿਫਟ ਡਿਜ਼ਾਇਰ ਲੈ ਗਏ,
ਹੂੰ
ਕਰੇਟਾ ਕਢਾਈ ਜਾ ਕੇ ਉਹਨਾਂ ਨੇ ਕੱਪੜਾ ਪਾ ਕੇ ਖੜਾਈ ਵੀ ਜਾਂਦਿਆਂ ਨੂੰ।
ਹੂੰ
ਫੋਨ ਕਰਿਆ ਉਹਨਾਂ ਨੇ, ਪੇਮੈਂਟ ਹੋਈ ਵੀ ਤੀ ਸਾਰੀ ਉਹਦੀ।
ਹੂੰ
ਬਸ ਲਈ ਗੱਡੀ, ਪੰਪ ਉੱਪਰ ਲਾਈ ਮੈਂ, ਟੈਂਕੀ ਫੁੱਲ ਕਰਾਈ, ਪੈਟਰੋਲ ਲੈ ਲਿਆ ਉਹਨੇ ਮਾਡਲ ਪੈਟਰੋਲ ਵੇਰੀਐਂਟ।
ਹੂੰ। ਚਲਾਈ ਤੂੰ ਨਹੀਂ ਹੈ।
ਹਾਂ, ਬਸ ਸਾਈਡ 'ਤੇ ਬਹਿ ਕੇ, ਕਿਉਂਕਿ ਉਹਦਾ 2 ਦਿਨ ਬਾਅਦ ਵਿਆਹ ਤਾ ਉਹਦਾ।
ਹਾਂ, ਹੂੰ।
ਉਹਨੂੰ ਕਿਹਾ ਪਤਾ ਤਾਂ ਗੱਡੀ ਨਹੀਂ ਚਲਾਉਣੀ ਪੰਡਤ ਨੇ।
ਗੱਡੀ ਗੱਡੀ ਨਹੀਂ ਚਲਾਉਣੀ।
ਔਰ ਜਿਹੜੀ ਚੀਜ਼ ਉਹਨਾਂ ਨੂੰ ਕਹਿਤੀ ਉਹ ਮੰਨਦੇ ਬਹੁਤ ਨੇ ਇਹ ਚੀਜ਼ਾਂ ਨੂੰ।
ਹਾਂ
ਆਪਣੇ ਵਾਲਾ ਤਾਂ ਹੈ ਨਹੀਂ ਵੀ ਸਾਹਾਵਾਨ ਤਾਂ ਫਿਰ ਵੀ ਫਿਰੀ ਜਾਣਾ ਆਵਾ ਊਤ ਉਹ।
ਹਾਂ ਹਾਂ
ਭਾਈ ਉਹਨੇ ਨਾਲ ਮੇਰੇ ਗਿਆ, ਨਾਲ ਆਇਆ ਗੱਡੀ ਲੈ ਕੇ।
ਹਾਂ ਹਾਂ
ਜਦ ਮੈਂ ਆਇਆ, ਮੈਡਮ ਦੀ ਗਾਹਾਂ ਭੈਣ, ਉਹਨੂੰ ਅਸੀਂ ਕਹਿੰਦੇ ਹੁੰਦੇ ਮੌਸੀ, ਵੀ ਉਹ ਵੀ ਮੌਸੀ ਕਹਿੰਦਾ ਤਾ, ਅਸੀਂ ਵੀ ਮੌਸੀ ਕਹਿ ਦੇਣਾ ਉਹਦੇ ਮੰਗੇ, ਮੌਸੀ ਸਤਿ ਸ੍ਰੀ ਅਕਾਲ।
ਹਾਂ, ਹੂੰ ਹੂੰ ਹੂੰ
ਉਹ ਵਿਚਾਰੀ ਆਈ ਓ ਰਹਿੰਦੀ ਸੀ। ਉਹ ਹੈਗੀ ਫਰੀਦਾਬਾਦ ਦੀ, ਉਹਦੇ ਬਾਲ ਬੱਚਾ ਕੋਈ ਨਹੀਂ ਤਾਂ ਹੈਗਾ।
ਹੂੰ ਹੂੰ।
ਉਹਨੂੰ ਇਹ ਮੁੰਡਾ ਮੰਨਦੀ ਸੀ ਆਪਣਾ ਕਿ ਜਵਾਕ ਆ ਵੀ ਚੱਲ ਇਹੀ ਸਾਡੇ ਦੋਵੇਂ ਭੈਣਾਂ ਦਾ ਵੀ ਇਹੀ ਸਾਰਾ ਕੁਛ ਆ।
ਅੱਛਾ, ਹਾਂ। ਐ ਬੜਾ ਨਜ਼ਾਰਾ ਆਉਂਦਾ ਨਾ ਜਦੋਂ ਪਰਿਵਾਰ ਦੇ ਵਾਂਗੂ ਸਮਝਦੇ ਆ ਰਿਸ਼ਤੇਦਾਰ।
ਹੂੰ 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 ਹੂੰ
ਕਈ ਰਿਸ਼ਤੇਦਾਰ ਦੇਖ ਕੇ ਮੂੰਹ ਵਿੰਗੇ ਕਰ ਲੈਣੇ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਯਾਰ ਇਹ ਸਾਡਾ ਚਾਅ ਜਿਹਾ ਨਹੀਂ ਕਰਦੇ, ਫਿਰ ਬੰਦਾ ਜਾਂਦਾ ਨਹੀਂ ਉੱਥੇ।
ਹੂੰ। ਹਾਂ ਹਾਂ, ਬਾ ਵੇਖ ਲਾ ਬਾਬੇ, ਮੈਂ ਗੱਡੀ ਘਰਾਂ ਲੈ ਕੇ ਗਿਆ, ਥੱਲੇ ਆਏ ਫਲੈਟ ਤੋਂ 18ਵੀਂ ਮੰਜ਼ਿਲ ਪਰ ਤੇ ਫੋਨ ਕਰਤਾ, ਗੇਟ ਵੜਨ ਲੱਗੇ ਨੇ ਵੀ ਅਸੀਂ ਅੰਦਰ ਵੜ ਗਏ ਕਲੋਨੀ ਦੇ।
ਹਾਂ ਹਾਂ ਹਾਂ।
ਜੇਪੀ ਸੀਮੈਂਟ ਦਾ ਮਾਲਕ ਰਹਿੰਦਾ ਉੱਥੇ, ਜਿਹੜੀ ਸਿਟੀ 'ਚ ਉਹ ਰਹਿੰਦੇ ਤੇ JP cement, ਹਾਂ, ਜੇਪੀ ਗ੍ਰੀਨ ਸਿਟੀ ਵੱਜਦੀ ਆ ਉਹ।
JP cement. ਹੂੰ ਹਾਂ।
ਉੱਥੇ ਪੁਲਿਸ ਵਾਲਾ ਵੀ ਗੇਟ ਦੇ ਅੰਦਰ ਐਂਟਰ ਨਹੀਂ ਕਰ ਸਕਦਾ ਜਦ ਤੱਕ ਅੰਦਰ ਫਲੈਟ 'ਚੋਂ ਫੋਨ ਨਹੀਂ ਆਉਂਦਾ ਵੀ ਹਾਂ ਸਾਡੇ ਫਲੈਟ 'ਚ ਆਉਣ ਦਿਓ।
ਅੱਛਾ ਅੱਛਾ।
ਇਹ ਕਿਹੜਾ ਸ਼ਹਿਰ ਹੈ ਇਹ?
ਗ੍ਰੇਟਰ ਨੋਇਡਾ ਪਰੀ ਚੌਂਕ ਦੇ ਕੋਲੇ ਜੇਪੀ ਸਿਟੀ ਵੱਜਦੀ ਹੈ, ਉਹਦੇ ਉੱਪਰ ਖੜੇ ਆ ਹੈਲੀਕਾਪਟਰ ਜੇਪੀ ਸੀਮੈਂਟ ਦੇ ਉਹਨੇ ਅੰਦਰ ਹੀ ਮੰਦਿਰ ਬਣਾਇਆ ਵਾ, ਬਹੁਤ ਬੜਾ ਗੋਲਫ ਗਰਾਊਂਡ ਬਣਿਆ ਵਾ, ਬਹੁਤ ਬੜਾ 5 ਸਟਾਰ ਹੋਟਲ ਬਣਿਆ ਵਾ, 7 ਸਟਾਰ ਹੋਟਲ ਬਣਿਆ ਵਾ ਤੇ ਬਹੁਤ ਕੁਝ ਬਣਿਆ ਵਾ ਜਾਣੀ ਕਿ ਅੰਦਰ ਉਹਦੇ ਬੜੇ ਬੜੇ ਵਿਲਾ ਉਹਨੇ ਆਪਣੇ ਸਾਰੇ ਰਿਸ਼ਤੇਦਾਰ ਰੱਖੇ ਹੋਏ ਨੇ ਜੇਪੀ ਸੀਮੈਂਟ ਵਾਲੇ।
ਗ੍ਰੇਟਰ ਨੋਇਡਾ। ਹਾਂ ਹਾਂ, ਅੰਦਰ ਹੀ। ਹਾਂ ਹਾਂ,
ਪਰ ਬਾਈ ਆਨੰਦ ਆਉਂਦਾ ਜਾ ਕੇ।
ਲਓ ਪਿਆਰਿਓ, ਚਾਹ ਛਕ ਲਈ ਆਪਾਂ ਹੁਣ, ਬਾਈ ਨੇ ਚਾਹ ਪਿਆਤੀ ਸੀ ਤੇ ਹਾਂ ਅੱਗੇ ਜਾ ਕੇ।
ਤੇ ਲੱਗੇ ਆ ਜੀ ਚਾਲੇ ਪਾਉਣ, ਮਿਲਦੇ ਆ ਜੀ ਅੱਗੇ ਰਸਤੇ 'ਚ। ਚਲੋ ਜੀ, ਧੰਨਵਾਦ। ਫੇਰ ਮੈਨੂੰ ਲੱਗ ਗਿਆ
ਆ ਲਓ ਪਿਆਰਿਓ, ਉਹ ਹੁਣ ਆਪਾਂ ਚੜ੍ਹਨੀ ਆ ਚੜ੍ਹਾਈ ਜੀ, ਕਦੇ ਉੱਤੇ ਕਦੇ ਥੱਲੇ, ਕਦੇ ਉੱਤੇ ਕਦੇ ਥੱਲੇ।
ਘਾਟ
ਆਹ ਦੇਖੋ, ਕੋਈ ਨਹੀਂ, ਇਹ ਵੀ ਨਿਕਲ ਜਾਂਗੇ। ਪ੍ਰਸਾਦਾ ਆਪਾਂ ਹਲੇ ਛਕਿਆ ਹੀ ਨਹੀਂ, ਚਾਹ ਪੀ ਕੇ ਨਿਕਲੇ ਅੱਗੇ ਬਾਈ ਨੇ ਚਾਹ ਦੀ ਆਵਾਜ਼ ਮਾਰ ਲਈ, ਚਾਹ ਪਿਆਤੀ, ਨਾਲ ਨਮਕੀਨ ਦੇਤਾ, ਬਿਸਕੁਟ ਪਾਰਲੇ ਜੀ ਖਾ ਲਿਆ। ਸੋਚੀ ਗਏ ਪ੍ਰਸਾਦੇ ਛਕਣੇ ਆ।
ਹਾਂ
ਰਾਤ ਦੇ ਵੱਜਦੇ ਵੱਜਦੇ ਹੁਣ 12 ਹੋ ਗਏ।
ਹਾਂ ਹਾਂ
ਰਾਹ 'ਚ ਵੀ ਮੇਰੇ ਨਾਲ ਹੋਇਆ ਇੱਕ ਦਿਨ, ਮੈਂ ਕਿਹਾ ਸੋਚਿਆ ਅੱਗੇ ਜਾ ਕੇ ਪ੍ਰਸਾਦੇ ਛਕਦੇ ਆ, ਅੱਗੇ ਕਿਸੇ ਨੇ ਨਾਸ਼ਤਾ ਕਰਾਤਾ, ਫੇਰ ਅੱਗੇ ਨਿਕਲ ਗਏ, ਅੱਗੇ ਜਾ ਕੇ ਕੁਝ ਮਿਲਿਆ ਨਹੀਂ।
ਹਾਂ ਹਾਂ
ਐਂ ਕਰਦੇ ਕਰਦੇ ਕਈ ਵਾਰ 2:30 ਵਜੇ ਛਕਦੇ ਸੀ ਪ੍ਰਸਾਦੇ।
ਹਾਂ ਹਾਂ, ਇਦਾਂ ਹੋ ਜਾਂਦਾ ਕਈ ਵਾਰ। ਹੁਣ ਜਿੱਦਾਂ ਆਪਾਂ ਨੂੰ ਹੁਣ ਆਹ ਚੜਾਈਆਂ ਤਰਾਈਆਂ ਦਿਖ ਰਹੀਆਂ ਮੂਹਰੇ, ਆਪਾਂ ਨੂੰ ਐ ਹੁੰਦਾ ਵੀ ਆਹ ਚੜ ਜੀਏ, ਆਹ ਚੜ ਜੀਏ, ਆਹ ਟਾਪ ਲਾ ਦਈਏ, ਆਹ ਘਾਟ ਚੜ ਜੀਏ, ਫਿਰ ਰੁਕਦੇ ਆ।
ਹਾਂ, ਆਹ ਚੜਾਈ ਚੜ੍ਹ ਜੀਏ। ਹਾਂ,
ਉਹ ਰੁਕਦਾ ਰੁਕਾਉਂਦਾ ਬੰਦਾ ਗਾਹਾਂ ਲੰਘ ਜਾਂਦਾ ਐ।
ਹੁਣ ਸਵੇਰੇ ਆਪਾਂ ਨੂੰ ਐ ਸੀ ਵੀ ਦੁੱਧ ਨਾਲ ਉਹ ਛਕੀਏ, ਤਾਂ ਹੁਣ ਐ ਹੋਈ ਜਾਂਦਾ ਵੀ ਰੋਟੀ ਛਕੀਏ।
ਹਾਂ, ਰੋਟੀ ਛਕੀਏ,
ਮੈਨੂੰ ਤਾਂ ਜੇ ਪਰੌਂਠੇ ਮਿਲ ਗਏ ਨਾ, ਮੈਂ ਤਾਂ ਉਹ ਛਕੂੰਗਾ ਯਾਰ।
ਪਰੌਂਠੇ ਖਾ ਲੈਂਦੇ ਆ ਢਾਬੇ ਤੇ, ਗੱਡੀਆਂ ਵਾਲੇ ਢਾਬੇ ਤੇ ਰੁਕ ਜਾਂਦੇ ਆ, ਖਾ ਲੈਂਦੇ ਆ ਪਰੌਂਠੇ ਉਹਦੇ ਇੱਕ ਇੱਕ ਦੋ ਦੋ।
ਕਿੰਨੀ ਵਧੀਆ ਲੱਗਦੀ ਆ ਸੜਕ ਜੀ ਹੈ ਨਾ, ਉਹ ਉਹਦੇ ਉੱਤੇ ਨੂੰ ਜਾਂਦੀ, ਉੱਥੇ ਜਾ ਕੇ ਲਵਾਊ ਜ਼ੋਰ ਇਹ। ਆਹ ਲਓ ਪਿਆਰਿਓ, ਹੁਣ ਐਡੀ ਢਲਾਣ ਆ ਗਈ, ਮੋਟਰਸਾਈਕਲ 40, ਮੋਟਰਸਾਈਕਲ ਕਹਿੰਦਾ ਸਾਈਕਲ 40 ਤੇ ਜਾਂਦਾ। ਆਹ ਦੇਖੋ ਰੁੜਦਾ, 40 ਦੀ ਸਪੀਡ ਤਾਂ ਹੈਗੀ ਆ ਲਗਭਗ ਇਹਦੀ। ਬਹੁਤ ਤਗੜੀ ਢਲਾਣ ਆ ਗਈ ਸੀਗੀ। ਆਹ ਲਓ ਪਿਆਰਿਓ, ਆ ਮਹਿੰਦਰਾ ਤੇ ਲਾਈ ਹੋਈ ਆ ਆਹ ਲਿਫਟ ਜੀ, ਪਤਾ ਨਹੀਂ ਉਹ। ਇੱਥੇ ਰੁਕੇ ਸੀਗੇ ਪੰਜਾਬੀ ਢਾਬਾ ਦੇਖ ਕੇ, ਬਾਰੇ ਪੰਜਾਬੀ ਬੰਦੇ ਨਹੀਂ ਹੈਗੇ। ਫਿਰ ਪਰੌਠਾ ਪੁੱਛਿਆ ਸਿੰਪਲ, ਇਹ ਕਹਿੰਦੇ ਸਿੰਪਲ ਬਣਨਾ ਨਹੀਂ, ਰੋਟੀ ਨੂੰ ਨਹੀਂ ਜੀ ਕਰਦਾ ਹੁਣ। ਫਿਰ ਅੱਗੇ ਚਾਲੇ ਪਾਉਂਦੇ ਆ ਹੁਣ, ਉਹ ਟੱਪ ਕੇ ਆਏ ਸੀਗੇ, ਪਰੇ ਨੂੰ ਚੱਲੇ ਸੀ, ਅੱਗੇ ਜਾ ਕੇ ਰੁਕਦੇ ਆ। ਉਹ ਪਿਆਰਿਓ, ਜਿਹੜੇ ਢਾਬੇ ਤੇ ਆਪਾਂ ਗਏ ਸੀ ਨਾ ਚਾਹ ਪੀਣ, ਉਹਨੇ ਕੰਮ ਕਰਤਾ ਆਪਣਾ। ਉਹ ਜਦੋਂ ਪਾਰ ਕਰਨ ਲੱਗੇ ਡਿਵਾਈਡਰ, ਕੰਡਾ ਸੀ, ਕੰਡਾ ਚੁੱਭ ਗਿਆ। ਆਹ ਲੋ ਹੁਣ ਪੈਂਚਰ ਹੋ ਗਿਆ, ਪੈਂਚਰ ਲਾਉਣੇ ਆ, ਪੈਂਚਰ ਲਾ ਕੇ ਫਿਰ ਅੱਗੇ ਨੂੰ ਵੱਧਦੇ ਆ।
ਅੱਗੇ ਵੀ ਸਾਲਾ ਉਰੇ ਆ ਕੇ।
ਜਿੰਨਾ ਤੁਸੀਂ ਇੰਜੋਏ ਕਰੋਗੇ ਉਨਾ ਸਫ਼ਰ ਵਧੀਆ ਰਹੂਗਾ।
ਆ ਲੋ ਪਿਆਰਿਓ, ਖਿੱਚਤਾ ਸੀ ਆਪਾਂ ਪੈਂਚਰ ਲਾ ਕੇ। 22ਵੇਂ ਦਿਨ ਜਾ ਕੇ ਆਪਣਾ ਪੈਂਚਰ ਹੋਇਆ ਹੁਣ, ਉਹ ਵੀ ਆਪਣੀ ਗਲਤੀ ਨਾਲ। ਆਪਾਂ ਕੰਡੇ ਵਾਲੀ ਜਗ੍ਹਾ 'ਚ ਵਾੜ ਲਿਆ, ਨਹੀਂ ਤਾਂ ਇਹ ਸਪੀਤੀ ਸਫ਼ਰ ਕਰਿਆ ਉਦੋਂ ਵੀ ਨਹੀਂ ਪੈਂਚਰ ਹੋਇਆ। ਅੱਜ ਆਪਣਾ ਲਾਸਟ ਦਿਨ ਆ, ਅੱਜ ਨਾਂਦੇੜ ਸਾਹਿਬ ਪਹੁੰਚਣਾ, ਅੱਜ ਪੈਂਚਰ ਹੋਇਆ ਇਹ, ਉਹ ਵੀ ਆਪਣੀ ਗਲਤੀ ਨਾਲ। ਚਲੋ ਕੋਈ ਨਹੀਂ, ਸਬਕ ਮਿਲ ਗਿਆ। ਅੱਗੇ ਤੋਂ ਜਦੋਂ ਪਾਰ ਕਰਨੀ ਆ ਸੜਕ ਦੇਖ ਕੇ ਕਰਨੀ ਆ ਕੰਡਿਆਂ ਕੁੰਡਿਆਂ ਤੋਂ। ਇਹ ਆਪਾਂ ਉਹ ਪਿਆਰਿਓ ਪੈਂਚਰ ਪਹਿਲਾਂ ਲਾਇਆ ਸੀ, ਖੜਿਆ ਨਹੀਂ, ਪੈਂਚਰ ਗਲਤ ਲੱਗ ਗਿਆ ਆਪਣੇ ਤੋਂ। ਹੁਣ ਮੈਂ ਟਿਊਬ ਹੀ ਨਵੀਂ ਪਾ ਲਈ ਵਿੱਚ, ਟਿਊਬ ਨਵੀਂ ਪਾ ਲਈ, ਹੁਣ ਕੰਮ ਸੈੱਟ ਹੋਊਗਾ ਇਹ। ਆ ਲੋ ਪਿਆਰਿਓ, ਆਪਾਂ ਹੁਣ ਟਿਊਬ ਪਾ ਕੇ ਚੱਲ ਪਏ। ਪਹਿਲਾਂ ਆਪਾਂ ਪੈਂਚਰ ਲਾਇਆ ਸੀ,
ਪੱਕਾ ਪੈਂਚਰ ਬਣਿਆ ਨਹੀਂ ਆਪਣਾ।
ਉਹ 'ਚ ਆਪਣਾ ਕਸੂਰ ਕੋਈ ਨਹੀਂ ਸੀਗਾ, ਸਾਡਾ ਕਸੂਰ ਕੋਈ ਨਹੀਂ ਸੀ ਉਹਦੇ 'ਚ, ਕਿਉਂਕਿ ਪੈਂਚਰ ਅਸੀਂ ਸਹੀ ਲਾਇਆ।
ਪੈਂਚਰ ਪੁਰਾਣੇ ਸੀ ਉਹ, ਸੁੱਕੇ ਹੋਏ ਸੀ।
ਉਹ ਪੈਂਚਰ, ਹਾਂ ਪੈਂਚਰ ਪੁਰਾਣੇ ਸੀ ਤੇ ਉਹਦੇ ਗੂੰਦ ਨਹੀਂ ਸਹੀ ਸੀ ਪੈਂਚਰਾਂ ਨੂੰ, ਇਸ ਕਰਕੇ ਉਹ ਪੈਂਚਰ ਲੀਕ ਹੋ ਗਿਆ। ਹੁਣ ਪੱਟਿਆ, ਉਹ ਆਰਾਮ ਨਾਲ ਪੱਟਿਆ ਗਿਆ। ਹੁਣ ਅਸੀਂ ਕਰਿਆ, ਟਿਊਬ ਹੀ ਨਵੀਂ ਪਾਤੀ। ਟਿਊਬ ਹਾਂ,
ਪੈਂਚਰ ਵਾਲਾ ਕੰਮ ਚੱਕਤਾ। ਪੈਂਚਰ ਲਵਾਵਾਂਗੇ ਹੁਣ ਨਾਂਦੇੜ ਸਾਹਿਬ ਪਹੁੰਚ ਕੇ।
ਉੱਥੇ ਇੱਕ ਦੁਕਾਨ ਦਾ ਸੀ ਪੈਂਚਰ ਵਾਲੀ, ਉਹਨੂੰ ਅਸੀਂ ਪੁੱਛਿਆ, ਉਹ ਕਹਿੰਦਾ ਬਾਈ ਮੈਂ ਨਹੀਂ ਸਾਈਕਲ ਦਾ ਕਰਦਾ, ਮੈਨੂੰ ਆਉਂਦਾ ਨਹੀਂ।
ਖਾਲਸਾ
ਫਿਰ ਸਾਡੇ ਕੋਲ ਟਿਊਬ ਤਾਂ ਸੀਗੀ, ਆਪਾਂ ਕੀ ਲੋੜ ਸੀ, ਅਸੀਂ ਕਿਹਾ ਟਿਊਬ ਹੀ ਪਾ ਲੈਂਦੇ ਆ, ਪੈਂਚਰ ਨੂੰ ਛੱਡੋ। ਟਿਊਬ ਪਾ ਲਈ। ਚਲੋ ਜੀ, ਹੁਣ ਖਿੱਚਦੇ ਆ ਬਾਟਾਂ। ਪਿਆਰਿਓ, ਆਹ ਘਲਾੜ ਚੱਲਦਾਗਾ, ਇਹ ਆਪਣੇ ਨਜ਼ਰ ਹੀ ਪੈ ਗਿਆ। ਬਹੁਤ ਵਧੀਆ ਖੁਸ਼ਬੂ ਆ ਰਹੀ ਆ ਤਾਜ਼ੇ ਗੁੜ ਦੀ। ਉਹ ਦੇਖੋ ਗੰਨਿਆਂ ਦੇ ਰੁੱਗ ਲਾਈ ਜਾਂਦੇ। ਮਾੜਾ ਜਿਹਾ ਤਾਜ਼ਾ ਗੁੜ ਛਕਦੇ ਆ, ਮਾੜਾ ਜਿਹਾ ਲੈ ਲੈਂਦੇ ਆ ਰਾਹ 'ਚ ਛਕਣ ਲਈ। ਆਹ ਬਾਈ ਹੁਣੀ ਕੱਪਾਂ 'ਚ ਪਾਈ ਜਾਂਦੇ ਨੇ ਆਹ ਦੇ। ਅੱਛਾ, ਇਸਮੇਂ ਪੈਕ ਕਰ ਰਹੇ ਹੋ, ਹੈ ਨਾ? ਹਾਂ, बढ़िया ਚੀਜ਼ ਹੈ ਯਾਰ ਇਹ ਤਾਂ। ਆਹ ਦੇਖੋ ਪਿਆਰਿਓ, ਗਮਲਿਆਂ ਵਾਂਗੂ ਗੁੜ ਪੈਕ ਹੋਇਆ ਹੋਇਆ। ਆਹ ਦੇਖੋ, ਇਹਨਾਂ 'ਚ ਗਮਲਿਆਂ ਵਾਂਗੂ ਪੈਕ ਹੋਇਆ ਹੋਇਆ। ਆਹ ਦੇਖੋ, ਐਂ ਗਰਮ ਹੁੰਦਾ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਉਹ ਗਰਮ ਹੋਈ ਜਾਂਦਾ, ਫਿਰ ਉਹ ਆ, ਫਿਰ ਇੱਧਰ ਆ ਇਹਦੀ ਮੈਲ ਜੀ। ਲਓ ਵੀ ਆਹ ਰਸ ਲੈ ਆਇਆ ਬਾਈ ਨੇ ਯਾਰ, ਤਾਜ਼ਾ ਤਾਜ਼ਾ ਕਢਾ ਕੇ। ਆਹ ਤਾਂ ਕਮਾਲ ਕਰਤੀ।
ਚੱਲ ਰਿਹਾ ਘਲਾੜ ਬਣਦਾ।
ਆਹ ਲਓ ਪਿਆਰਿਓ, ਅੱਜ ਸਵੇਰ ਦੀ ਰੋਟੀ ਰੋਟੀ ਕਰੀ ਜਾਂਦੇ ਆ, ਰੋਟੀ ਦੀ ਬਣਦੀ ਨਹੀਂ। ਆ ਹੁਣ ਰੋਟੀ ਛਕਣੀ ਸੀ, ਹੁਣ ਇੱਥੇ 2 ਗਲਾਸ ਜੂਸ ਦੇ ਛਕ ਲਏ, ਜਮਾ ਪਿਓਰ ਜੂਸ, ਬਿਨਾਂ ਪੁਣਿਆ ਹੋਇਆ, ਬਿਨਾਂ ਪੁਣਿਆ ਹੋਇਆ। ਹੁਣ ਫੇਰ ਨਹੀਂ ਘੰਟਾ ਰੋਟੀ ਦੀ ਲੋੜ। ਲਓ ਪਿਆਰਿਓ, ਅੱਗੇ ਬਰੰਗਾ ਫਾਟਾ ਸ਼ਹਿਰ ਆਉਣਾ, ਉਦੋਂ ਪਹਿਲਾਂ ਆ ਨਿਸ਼ਾਨ ਸਾਹਿਬ ਝੂਲ ਰਿਹਾ ਹੈ, ਤਾਂ ਇੱਥੇ ਕੋਈ ਹੈ ਨਹੀਂ। ਆਹ ਦੇਖੋ, ਉਹ ਸਰੋਵਰ ਵੀ ਬਣਾਇਆ ਹੋਇਆ, ਜਾਂ ਤਾਂ ਤਿਆਰੀਆਂ ਹੋਣੀਆਂ ਅੱਗੇ ਗੁਰੂ ਘਰ ਦੀਆਂ। ਨਿਸ਼ਾਨ ਸਾਹਿਬ ਝੁਲਾਤਾ, ਹੌਲੀ ਹੌਲੀ ਹੋ ਸਕਦਾ ਕਿਉਂਕਿ ਮੇਨ ਰੋਡ ਆ ਨਾ ਇਹ। ਆ ਲਓ ਹਲੋ ਪਿਆਰਿਓ, ਇਹ ਆ ਗਿਆ ਬਰੰਗਾ ਫਾਟਾ ਸ਼ਹਿਰ। ਇਹਦੇ ਵੀ ਬਹੁਤ ਦੂਰ ਤੋਂ ਬੋਰਡ ਲੱਗੇ ਹੋਏ ਸੀ ਬਰੰਗਾ ਫਾਟਾ। ਮੈਨੂੰ ਲੱਗਦਾ ਪਰਸੋਂ ਪੁਰਸੋਂ ਦੇ ਬੋਰਡ ਲੱਗੇ ਹੋਏ ਨੇ ਇਹਦੇ ਵੀ, ਬਰੰਗਾ ਫਾਟਾ। ਆ ਬੱਸਾਂ ਵੀ ਉਰੇ ਹੀ ਰੁਕਦੀਆਂ ਨੇ। ਉਹ ਬਾਈ ਗਲੂਕੋਨ ਡੀ ਲੈਣ ਗਿਆ। ਆ ਕੁੱਤਿਆਂ ਦਾ ਯੁੱਧ ਛਿੜ ਗਿਆ। ਆ ਲਓ, ਇੱਥੋਂ ਲਿਖਿਆ ਤਾਂ 36 ਹੋਇਆ, ਪਰ ਇੰਨਾ ਨਹੀਂ ਹੈਗਾ, 32 33 ਕੀ ਆ। ਇੱਥੇ ਨਾ ਇਦਾਂ ਦੇ ਟਰੈਕਟਰ ਬਹੁਤ ਨੇ, ਮਤਲਬ ਜਿਹੜੀ ਨਵੀਆਂ ਜਿਹੀਆਂ ਕੰਪਨੀਆਂ ਆਉਂਦੀਆਂ ਨੇ, ਬਹੁਤ ਲੈਂਦੇ ਨੇ ਇੱਧਰ। ਇੱਥੇ ਲਿਖਿਆ 25 ਰੁਪਏ ਪਰੌਠੇ ਦੇ, ਅਸੀਂ 25 ਰੁਪਏ ਦੇ ਦੇਖ ਕੇ ਖਾਦੇ ਤੇ ਇਹ ਭਾਈ ਸਾਹਿਬ ਨੇ ਆਪਣੇ ਤੋਂ ਲਏ ਨੇ 40 ਰੁਪਏ ਪਰੌਠੇ ਦੇ। ਹੁਣ ਆਮ ਬੰਦਾ ਤਾਂ ਇੱਥੇ ਵਿਚਾਰਾ ਠੱਗਿਆ ਜਾਊਗਾ। ਅਸੀਂ ਤਾਂ 25 ਰੁਪਏ ਦੇਖ ਕੇ ਖਾਦੇ ਨੇ।
वो परांठे बराबर, वो इतने इतने छोटे छोटे परांठे देते हैं उसकी रोटी के साथ।
हाँ। भाई, फिर वही दे देते ना, हमने तो यही बोला था उनको।
वो नमक मिर्ची डाल के, अंदर नमक मिर्ची डाल के बोला था आपने।
हाँ, ਦੇਖੋ, ਇਹ ਦੇਖ ਲਓ ਪਿਆਰੇ, ਆਹ ਹਿਸਾਬ ਕਿਤਾਬ ਆ ਉਰੇ।
हाँ।
ਅਸੀਂ ਨਾ ਪਿਆਰੇ ਉੱਥੇ ਪਰੌਠੇ ਖਾਣ ਲੱਗ ਗਏ ਤੇ ਅਸੀਂ ਉੱਥੇ ਲਿਖਿਆ ਸੀ 25 ਰੁਪਏ ਦਾ ਸਿੰਪਲ ਪਰੌਠਾ ਘੀ ਵਾਲਾ। ਅਸੀਂ ਕਿਹਾ ਉਹ ਦੇ ਦੇ ਦੋ, ਨਾਲ ਚਾਹ। ਪਤੰਦਰ ਨੇ ਕੀ ਕਰਿਆ, ਪਰੌਠਾ ਤਾਂ ਉਹ ਦੇ ਗਿਆ ਸਾਨੂੰ ਸਿੰਪਲ, ਜਦੋਂ ਬਾਈ ਆਪਣਾ ਪੈਸੇ ਦੇਣ ਗਿਆ 40 ਰੁਪਏ ਕੱਟ ਲਏ ਉਹਨਾਂ ਨੇ ਇੱਕ ਪਰੌਠੇ ਦੇ। ਮੈਂ ਦੁਬਾਰੇ ਮੈਂ ਕਿਹਾ ਯਾਰ ਆਹ ਕੀ ਲਿਖਿਆ 25? ਕਹਿੰਦਾ ਆਪਕੋ ਔਰ ਦਿਆ ਹੈ। ਮੈਂ ਕਿਹਾ ਅਸੀਂ ਤਾਂ ਬੋਲਿਆ ਹੀ ਔਰ ਨਹੀਂ ਸੀ, ਸਿੰਪਲ ਬੋਲਿਆ ਸੀ। ਕਹਿੰਦਾ ਉਸਮੇਂ, ਕਹਿੰਦਾ, ਮੈਂ ਕਿਹਾ ਅਸੀਂ ਕਿਹੜਾ ਤੈਨੂੰ ਔਰ ਬੋਲਿਆ? ਮੈਂ ਕਿਹਾ ਨਾਲੇ ਔਰ ਜੇ ਬੋਲਿਆ ਵੀ ਆ ਤਾਂ ਦਿਖਾ 40 ਇੱਥੇ ਕਿੱਥੇ ਲਿਖਿਆ। 40 ਕਿਤੇ ਹੈ ਹੀ ਨਹੀਂ ਸੀ ਪਰੌਠਾ, 60 ਵਾਲਾ ਸੀ, ਆਲੂ ਗੋਭੀ ਵਾਲਾ, ਪਿਆਜ਼ ਵਾਲਾ, 40 ਵਾਲਾ ਕੋਈ ਨਹੀਂ ਸੀ। ਬਸ ਐ ਦੇਖ ਕੇ ਹੋਟਲ ਦੇਖ ਲਾ ਰਾਮਦੇਵ ਬਾਬੇ ਦੇ ਨਾਂ ਤੇ, ਤੇ ਕਰਦੇ ਐ ਠੱਗੀਆਂ। ਆ ਲਓ ਪਿਆਰਿਓ, ਆਹ ਟੂਲ ਪਲਾਜ਼ਾ ਆ ਗਿਆ ਹੁਣ। ਇੱਥੋਂ ਨਾਂਦੇੜ ਸਾਹਿਬ ਰਹਿ ਗਿਆ 30 ਤੋਂ ਕਿਲੋਮੀਟਰ ਰਹਿ ਗਿਆ ਮੈਨੂੰ ਲੱਗਦਾ। ਇਹਦੇ ਪਿੱਛੇ ਗੁਰੂ ਘਰ ਵੀ ਦਿਖਦਾਗਾ। ਹੁਣ ਇਹ ਨਹੀਂ ਪਤਾ, ਹਾਂ ਲੰਘ ਕੇ, ਹਾਂ ਲੰਘ ਗਿਆ। ਉਹ ਦੇਖੋ ਨਿਸ਼ਾਨ ਸਾਹਿਬ ਲੱਗਿਆ, ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਕੇ। ਵੱਡਾ ਗੁਰੂ ਘਰ ਆ, ਉਹ ਦੇਖ ਸਰਾਵਾਂ ਵੀ ਲੱਗਦੀਆਂ ਨੇ। ਚਲੋ ਲਓ ਪਿਆਰਿਓ, ਤੇ ਪਹਿਲਾਂ ਆਪਾਂ ਨੈੱਟ ਤੇ ਦੇਖ ਲੈਂਦੇ, ਉਹ ਹੋਟਲ ਤੇ ਨਾ ਹੀ ਰੁਕਦੇ ਜਿੱਥੇ ਠੱਗੀ ਵੱਜੀ ਆਪਣੇ ਨਾਲ। ਇੱਥੇ ਚਾਹ ਦਾ ਗੱਫਾ ਛਕਦੇ ਆ। ਪਿਆਰਿਓ, ਆਹ ਲੰਗਰ ਹਾਲ ਆ। ਆਹ ਦੇਖੋ, ਆਹ ਚਾਹ ਦੀ ਕੇਤਲੀ ਭਰ ਕੇ ਰੱਖੀ ਹੋਈ, ਉੱਥੇ ਪ੍ਰਸ਼ਾਦੇ ਵਗੈਰਾ ਛਕੋ। ਉਹ ਸਾਹਮਣੇ ਗੁਰੂ ਘਰ ਆ ਗਿਆ।
ਇੱਧਰ ਬਰਤਨ ਧੋਣ ਦਾ ਆ ਗਿਆ। ਉਹ ਟਰੱਕ ਖੜੇ ਨੇ ਸਾਹਮਣੇ, ਟਰੱਕਾਂ ਟਰੁੱਕਾਂ ਵਾਲੇ ਬਹੁਤ ਰੁਕਦੇ ਨੇ ਉਰੇ। ਆ ਲਓ, ਚਲੋ ਇੱਥੋਂ ਚਾਹ ਦਾ ਗੱਫਾ ਚੱਕ ਕੇ ਨਿਕਲਦੇ ਹਾਂ ਅੱਗੇ, ਕੱਢੀਏ ਬਾਟਾਂ। ਟਾਈਮ ਹੋ ਗਿਆ 4:30 ਹੋ ਗਏ ਨਾ। ਅਰੇ ਇੱਥੇ ਵੀ ਰੁਕ ਸਕਦਾ ਕੋਈ, ਆਰਾਮ ਕਰਨਾ, ਰੈਸਟ ਕਰਨੀ ਆ। ਬਾਕੀ ਆ ਸਾਹਮਣੇ ਗੁਰੂ ਘਰ ਆ। ਇੱਥੋਂ ਹੁਣ 26 ਕਿਲੋਮੀਟਰ ਰਹਿ ਗਿਆ ਨਾਂਦੇੜ ਤੇ ਗੁਰੂ ਘਰ ਚੱਲਦੇ ਆ। ਚਲੋ ਜੀ, ਕਮਰੇ ਵੀ ਬਹੁਤ ਬਣੇ ਹੋਏ ਆ ਇੱਥੇ, ਜੇ ਰੁਕਣਾ, ਬਹੁਤ ਕਮਰੇ ਬਣੇ ਹੋਏ ਨੇ। ਆਹ ਟੂਲ ਟੈਕਸ ਦੇ ਨਾਲ ਹੀ ਆ ਨਾਂਦੇੜ ਸਾਹਿਬ ਤੋਂ 26 ਕਿਲੋਮੀਟਰ ਪਹਿਲਾਂ। ਪਿਆਰਿਓ, ਆਹ ਗੁਰੂ ਘਰ ਆ, ਉਹ ਰਹਿ ਗਿਆ ਟੂਲ ਟੈਕਸ। ਆ ਲਓ, ਕਮਰੇ ਬਹੁਤ ਬਣੇ ਹੋਏ ਆ, ਜੇ ਇੱਥੇ ਰੁਕਣਾ ਸੰਗਤ ਨੇ, ਹਨੇਰਾ ਤੇਰਾ ਹੋ ਜੇ, ਬਹੁਤ ਕਮਰੇ ਬਣੇ ਹੋਏ ਨੇ। ਲਓ ਪਿਆਰਿਓ, ਅੱਗੇ ਨਾ ਸ਼ਹਿਰ ਆਉਣਾ ਅਰਧਪੁਰ, ਆਪਾਂ ਉਹਦੇ ਵਿੱਚ ਦੀ ਪਾ ਲਿਆ ਕਿਉਂਕਿ ਹਾਈਵੇ ਉੱਪਰ ਦੀ ਘੁੰਮ ਕੇ ਜਾਂਦਾ ਸੀ, ਵਾਟ ਲੰਬੀ ਪੈਂਦੀ ਆ ਹਾਈਵੇ ਸਾਰੇ ਸ਼ਹਿਰ ਦੇ ਉੱਪਰ ਦੀ। ਆਪਾਂ ਹੁਣ ਇਹ ਅਰਧਪੁਰ ਦੇ ਵਿੱਚ ਦੀ ਜਾ ਰਹੇ ਆ, ਵਿੱਚ ਦੀ ਥੋੜੀ ਵਾਟ ਘਟ ਜੂਗੀ। ਬਾਈ ਦਾ ਨਾ ਸਾਈਕਲ ਨਾਲੇ ਨਵਾਂ ਗਾ, ਤਾਂ ਵੀ ਚੈਨ ਬਹੁਤ ਔਖਾ ਕਰੀ ਜਾਂਦੀ ਆ। ਨਵਾਂ ਸਾਈਕਲ ਆ ਨਾਲੇ, ਪਤਾ ਨਹੀਂ ਕੀ ਚੱਕਰ ਹੋਇਆ। ਪਿਆਰਿਓ, ਫੇਰ ਚੜ ਗਏ ਹਾਈਵੇ ਤੇ, ਇਧਰੋਂ ਆਏ ਆ ਪਿੱਛੋਂ ਆ, ਹੁਣ ਹਾਈਵੇ ਤੇ ਚੜ ਗਏ, ਹੁਣ ਇੱਧਰ ਨੂੰ ਜਾਣਾ ਸਿੱਧਾ। ਚਲੋ ਜੀ, ਆ ਲਓ ਪਿਆਰਿਓ, 5:37 ਹੋ ਗਏ, ਸੂਰਜ ਇੱਥੇ ਕਿ ਜੇ ਖੜਾ ਤੇ 15 ਕਿਲੋਮੀਟਰ ਰਹਿ ਗਿਆ ਨਾਂਦੇੜ ਸਾਹਿਬ। ਚਲੋ ਜੀ, ਘੰਟਾ ਕੁ ਲੱਗ ਜਾਣਾ ਆਰਾਮ ਨਾਲ ਆਪਾਂ ਨੂੰ, 6:30 ਵਜੇ ਪਹੁੰਚਾਂਗੇ। ਆ ਇੱਥੇ ਖੜਾ ਸੂਰਜ। ਲਓ ਪਿਆਰਿਓ, ਸ਼ਹਿਰ ਸ਼ੁਰੂ ਹੋ ਗਿਆ। ਉੱਦਾਂ ਰਹਿ ਤਾਂ ਗਿਆ ਤਕਰੀਬਨ 13-14 ਕਿਲੋਮੀਟਰ। ਅੱਛਾ,
9 ਕਿਲੋਮੀਟਰ ਹਜ਼ੂਰ ਸਾਹਿਬ।
ਹਾਂ, 9 ਕਿਲੋਮੀਟਰ। ਚਲੋ ਆ ਲਓ ਪਿਆਰਿਓ, ਇੱਕ ਆ ਗੁਰੂ ਘਰ ਬਣ ਲੱਗਿਆ ਹੋਇਆ। ਇਹ ਸ਼ਹਿਰ ਬੜਨ ਸਾਰ ਹੀ ਬਣ ਰਿਹਾ ਗਾ। ਆ ਲਓ, ਹੁਣ ਪੁਲ ਤੇ ਚੜੇ ਹੋਏ ਆ, ਉਹ ਉਧਰ ਸ਼ਹਿਰ ਦਿਖਦਾ ਸਾਰਾ। ਪਿਆਰਿਓ, ਫੌਜਾਂ ਪਹੁੰਚ ਗਈਆਂ ਨਾਂਦੇੜ, ਨਾਂਦੇੜ ਸ਼ਹਿਰ ਦੇ ਵਿੱਚ ਪਹੁੰਚ ਗਈਆਂ। ਬਸ ਹਜੂਰ ਸਾਹਿਬ ਗੁਰੂ ਘਰ ਚ ਪਹੁੰਚਣ ਵਾਲੇ ਆ ਆਪਾਂ। ਏ ਕਾਲੇ। ਲਓ ਪਿਆਰਿਓ, 4.5 ਕਿਲੋਮੀਟਰ ਰਹਿ ਗਿਆ, ਪਹੁੰਚ ਗਈਆਂ ਫੌਜਾਂ। ਕਰਾਉਣੇ ਆ ਦਰਸ਼ਨ ਤੁਹਾਨੂੰ ਜਾ ਕੇ। ਸ਼ੁਰੂ ਹੋ ਗਿਆ ਨਾਂਦੇੜ ਸ਼ਹਿਰ। ਦੇਖੋ ਕਿੰਨੀ ਵਧੀਆ ਕਲੋਨੀ। ਬਸ ਇੱਥੋਂ 4 ਕਿਲੋਮੀਟਰ ਰਹਿ ਗਿਆ ਗੁਰੂ ਸਾਹਿਬ ਅਬਚਲ ਨਗਰ ਹਜੂਰ ਸਾਹਿਬ। ਆ ਕਾਲੇ ਆ।
ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲੋ, ਪਹੁੰਚ ਗਈਆਂ ਫੌਜਾਂ ਤਖ਼ਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਆ ਲੋ, ਲਓ ਜੀ, ਕਰਾਉਂਦੇ ਆ ਦਰਸ਼ਨ ਤੁਹਾਨੂੰ ਅੱਗੇ ਜਾ ਕੇ। ਆ ਲੋ ਪਿਆਰਿਓ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਆ ਲਓ,
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਪਹੁੰਚ ਗਏ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਪਿਆਰਿਓ, ਆਹ ਸਮਾਨ ਸਾਰਾ ਲਾਹ ਲਿਆ, ਆਹ ਬਾਈ ਨੇ ਵੀ ਲਾਹ ਲਿਆ ਤੇ ਆਹ ਖੜਾ ਤੇ ਘੋੜੇ ਬੰਨ੍ਹ ਕੇ ਤੇ ਕਮਰੇ
ਘੋੜੇ ਆਪਣੇ ਖੜੇ ਨੇ ਲਾਤੇ ਨੇ ਸਾਈਡ ਤੇ।
ਕਮਰੇ ਕੁਮਰੇ ਵਾਲਾ ਤਾਂ ਉਰੇ ਸਤਿ ਸ੍ਰੀ ਅਕਾਲ ਹੀ ਆ। ਇਹ ਕਹਿੰਦੇ ਬੇਸਮੈਂਟ 'ਚ ਲਿਟ ਜਾਓ, ਬੇਸਮੈਂਟ 'ਚ ਲੇਟਣ ਲੱਗੇ ਆ ਕਮਰੇ।
ਹਾਂਜੀ।
ਹੁਣ ਇਹਦੇ ਬੇਸਮੈਂਟ 'ਚ ਲਿਟਦੇ ਆ। ਇਹਨਾਂ ਨੂੰ ਦੇਖ ਕੇ ਤਾਂ ਨਾ ਚਾਅ ਚੜ੍ਹ ਗਿਆ, ਆਹ ਗੀਜ਼ਰਾਂ ਨੂੰ ਦੇਖ ਕੇ ਤਾਂ ਚਾਅ ਚੜ੍ਹ ਗਿਆ। ਕਿਉਂ ਬਾਈ, ਚੜ੍ਹ ਗਿਆ ਨਾ ਚਾਅ? ਰੱਜ ਕੇ ਨਹਾਵਾਂਗੇ ਗਰਮ ਪਾਣੀ ਨਾਲ। ਅਰਿਓ, ਬੇਸਮੈਂਟ 'ਚ ਆ ਗਏ, ਜਿਹੜਾ NRI ਸਰਾਂ ਗਈ, ਉਹ ਬਾਥਰੂਮ ਬਣੇ ਨੇ ਉੱਧਰ। ਆਹ ਇੱਥੇ ਅਸੀਂ ਵਿਛਾ ਲਏ ਦੋਨੇ ਭਰਾਵਾਂ ਨੇ, ਆਹ ਸਮਾਨ ਰੱਖਤਾ, ਆਹ ਪੱਖਾ ਲੱਗਿਆ ਉੱਤੇ ਟੌਪ ਦਾ, ਉਹ ਚਾਰਜਰ ਆ। ਇਹ ਤਾਂ ਲਗਜ਼ਰੀ ਕਮਰਾ ਮਿਲ ਗਿਆ ਅੱਜ ਆਪਾਂ ਨੂੰ, ਕਿ ਨਹੀਂ? ਲਗਜ਼ਰੀ ਕਮਰੇ ਵਾਲਾ ਹੀ ਕੰਮ ਆ। ਚਲੋ ਜੀ, ਹੁਣ ਇੱਥੇ ਲੇਟਦੇ ਆ, ਮੂੰਹ ਹੱਥ ਧੋ ਕੇ ਪ੍ਰਸ਼ਾਦਾ ਪਾਣੀ ਛਕਦੇ ਆ, ਫਿਰ ਕੱਲ੍ਹ ਨੂੰ ਨਹਾ ਧੋ ਕੇ ਦਰਸ਼ਨ ਕਰਾਂਗੇ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।